ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਬੁੱਧਵਾਰ ਦਾ ਤੇ ਮੈਂ ਲੱਗੀ ਹੋਈ ਸੀਗੀ ਸਵੇਰੇ, ਮਤਲਬ ਕਿ ਹੋ ਗਿਆ ਸੀਗਾ 9, 9:30 ਦਾ ਟਾਈਮ ਹੋ ਗਿਆ ਸੀ। ਸਹਿਜ ਦੇ ਪਾਪਾ ਚਲੇ ਗਏ ਸੀਗੇ ਜਲਦੀ, ਅੱਜ ਰਾਤ ਨੂੰ 12 ਵਜੇ ਚਲੇ ਗਏ ਸੀਗੇ। ਉਹਨਾਂ ਨੇ ਜਾਣਾ ਸੀਗਾ ਅੰਮ੍ਰਿਤਸਰ ਸਾਹਿਬ ਤੇ ਉਹ ਚਲੇ ਗਏ ਸੀਗੇ ਤੇ ਮੈਂ ਉੱਠੀ ਸੀਗੀ ਲੇਟ ਤੇ 9:30 ਦਾ ਟਾਈਮ ਹੋ ਗਿਆ ਸੀ। ਇੱਥੇ ਲੱਗ ਗਈ ਸੀਗੀ ਮੈਂ ਪਰਾਂਠੇ ਬਣਾਉਣ। ਮੇਰੇ ਕੋਲ ਦਾਲ ਪਈ ਸੀਗੀ ਜਿਹੜੀ ਉਸ ਦਿਨ ਬਣਾਈ ਸੀ, ਕਿਉਂਕਿ ਫਿਰ ਜਾਣਾ ਆਉਣਾ ਲੱਗਿਆ ਰਿਹਾ, ਦਾਲ ਸਾਡੀ ਨਹੀਂ ਲੱਗੀ ਹੈਗੀ, ਫਿਰ ਮੈਂ ਫਰਿੱਜ ਦੇ ਵਿੱਚ ਰੱਖੀ ਹੋਈ ਸੀਗੀ ਅਤੇ ਸਵੇਰੇ ਉੱਠ ਕੇ ਪਹਿਲਾਂ ਗਰਮ ਕਰ ਲਈ ਸੀ। ਤੇ ਇੱਥੇ ਆਪਾਂ ਆਟਾ ਛਾਣ ਲਿਆ ਸੀ, ਆਟੇ ਦੇ ਵਿੱਚ ਪਾ ਲਿਆ ਸੀ ਨਮਕ ਤੇ ਮੈਂ ਕਿਹਾ ਚਲੋ ਪਰਾਂਠੇ ਬਣਾ ਲੈਂਦੇ ਹਾਂ। ਇਹਦੇ ਵਿੱਚ ਪਾ ਲਿਆ ਸੀ ਜੀਰਾ, ਕਸੂਰੀ ਮੇਥੀ ਆਪਾਂ ਨੇ ਪਾ ਲਈ ਸੀਗੀ ਵਿੱਚ ਤੇ ਵਿੱਚ ਪਾ ਲਿਆ ਸੀਗਾ ਆਪਾਂ ਨੇ ਜਵੈਣ ਤੇ ਹੋਰ ਪਾਵਾਂਗੇ ਜੀ ਆਪਾਂ ਵਿੱਚ ਕਾਲੀ ਮਿਰਚ ਤੇ ਵਿੱਚ ਐਡ ਕਰ ਦਾਂਗੇ ਪਿਆਜ਼ ਤੇ ਹਰੀਆਂ ਮਿਰਚਾਂ ਉਹ ਗ੍ਰਾਈਂਡ ਕੀਤੀਆਂ ਸੀਗੀਆਂ ਮੈਂ, ਉਹ ਵਾਲੀਆਂ ਵਿੱਚ ਐਡ ਕਰ ਦਾਂਗੇ ਤੇ ਵਿੱਚ ਐਡ ਕਰ ਦਾਂਗੇ ਦਾਲ। ਫਿਰ ਆਪਾਂ ਗੁੰਨ ਲਾਂਗੇ ਆਟਾ, ਇਹਦੇ ਬਣਾਵਾਂਗੇ ਜੀ ਪਰਾਂਠੇ। ਤੇ ਅੱਜ ਕੰਮ ਸਾਰੇ ਹੀ ਲੇਟ ਸੀਗੇ ਕਿਉਂਕਿ 2 ਦਿਨ ਹੋ ਗਏ ਸੀਗੇ ਮੈਨੂੰ ਜਾਂਦੀ ਨੂੰ, ਤਾਂ ਕਰਕੇ ਮੇਰੇ ਤੋਂ ਘਰ ਦੇ ਕੰਮ ਚੰਗੀ ਤਰ੍ਹਾਂ ਵੈਸੇ ਤਾਂ ਚਲੋ ਹੋ ਜਾਂਦੇ ਨੇ, ਬਟ ਫਿਰ ਵੀ ਚਲੋ ਹੈ ਨਾ, ਜਿਹੜੀ ਆਪਾਂ ਰੋਜ਼ ਘਰ ਦੇ ਵਿੱਚ ਰਹਿ ਕੇ ਆਪਾਂ ਸਫਾਈ ਕਰਦੇ ਹਾਂ, ਇੱਕ ਨੱਠ ਭੱਜ 'ਚ ਸਫਾਈ 'ਚ ਬਹੁਤ ਫਰਕ ਹੁੰਦਾ ਹੈ ਨਾ। ਤੇ ਅੱਜ ਫਿਰ ਮੈਂ ਕੁਛ ਉੱਠੀ ਵੀ ਲੇਟ ਸੀਗੀ ਕਿਉਂਕਿ ਮੈਂ ਥੱਕ ਗਈ ਸੀਗੀ ਕੱਲ੍ਹ ਜਾਣ ਕਰਕੇ ਨਾ, ਬਹੁਤ ਜ਼ਿਆਦਾ ਥਕਾਵਟ ਹੋ ਗਈ ਸੀਗੀ ਤੇ ਫਿਰ ਮੇਰੇ ਸਿਰ 'ਚ ਬਹੁਤ ਜ਼ਿਆਦਾ ਦਰਦ ਹੋ ਰਿਹਾ ਸੀਗਾ। ਤੇ ਅੱਜ ਮੈਨੂੰ ਲੱਗਦਾ ਮੈਂ ਉੱਠੀ ਹਾਂ 8 ਵਜੇ ਉੱਠੀ ਸੀਗੀ ਮੈਂ ਅੱਜ। ਮੈਂ ਕਿਹਾ ਬੱਚਿਆਂ ਨੇ ਸਕੂਲ ਜਾਣਾ ਨਹੀਂ ਸੀਗਾ, ਫਿਰ ਮੈਂ ਲੇਟ ਹੀ ਉੱਠੀ ਸੀ ਤੇ ਮੈਂ ਆਟਾ ਲੱਗ ਗਈ ਸੀਗੀ ਗੁੰਨਣ। ਤੇ ਹਾਂਜੀ, ਜਿਹੜੇ ਮੇਰੇ ਚੈਨਲ ਤੇ ਨਿਊ ਆਏ ਹੋ, ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਔਰ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਹੈ ਨਾ। ਤੇ ਬਸ ਜੀ, ਹੁਣ ਆਪਾਂ ਇਹ ਤੇ ਕੰਮਕਾਰ ਸ਼ੁਰੂ ਕਰ ਲੈਣੇ ਆ। ਫਿਰ ਤਾਂ ਜੀ ਆਪਾਂ ਸਾਰੇ ਕੰਮ, ਬਹੁਤ ਕੰਮ ਸੀਗੇ ਅੱਜ ਮੇਰੇ। ਇੱਕ ਤਾਂ ਮੇਰੇ ਕੱਪੜੇ ਵਾਸ਼ ਕੀਤੇ ਹੋਏ ਸੀਗੇ, ਉਹ ਤੈਅ ਕਰਨ ਨੂੰ ਬਹੁਤ ਜ਼ਿਆਦਾ ਹੋਏ ਪਏ ਸੀਗੇ ਤੇ ਬਾਕੀ ਝਾੜੂ ਪੋਚਾ ਵਗੈਰਾ ਹੈ ਨਾ, ਇੱਦਾਂ ਦੇ ਕੰਮ ਸੀਗੇ ਕਾਫੀ ਜ਼ਿਆਦਾ ਸਾਰੇ। ਤੁਹਾਨੂੰ ਪਤਾ ਹੀ ਹੈ, ਜਦੋਂ ਹੈ ਨਾ ਵੀ 2 ਦਿਨ ਲਗਾਤਾਰ ਕਿਤੇ ਚਲੇ ਜਾਓ ਤਾਂ ਫਿਰ ਕੰਮ ਤਾਂ ਆਪਾਂ ਨੂੰ ਵਧੇ ਜਾਂਦੇ ਨੇ। ਤੇ ਤਾਂ ਕਰਕੇ ਜੀ ਇੱਥੇ ਬਣਾਵਾਂਗੇ ਪਰਾਂਠੇ।
ਹਾਂਜੀ ਫਰੈਂਡਸ, ਆਪਾਂ ਪਰਾਂਠੇ ਬਣਾ ਲਏ ਸੀਗੇ ਦਾਲ ਵਾਲੇ, ਤੁਹਾਨੂੰ ਦਿਖਾਇਆ ਪਿੱਛੇ ਵੀਡੀਓ ਦੇ ਵਿੱਚ, ਉਹ ਆਪਾਂ ਨੇ ਖਾ ਲਏ। ਤੇ ਅਭਿਜੋਤ ਲੱਗਿਆ ਹੋਇਆ ਨਹਾਉਣ, ਸਹਿਜਪ੍ਰੀਤ ਨੇ ਹਜੇ ਨਹਾਉਣਾ ਏ, ਉਹ ਬੈਠੀ ਆ ਹਜੇ। ਕੰਮ ਸਾਰੇ ਪਏ ਨੇ ਕਿਉਂਕਿ ਦੇਖੋ ਜੀ, ਉਹ ਕੱਪੜੇ ਆਪਾਂ ਪ੍ਰੈਸ ਵਾਲੇ ਬੰਨ੍ਹ ਤੇ ਗਠੜੀ ਦੇ ਵਿੱਚ, ਇਹ ਤਾਂ ਚਲੋ ਸਹਿਜ ਉਹਨਾਂ ਨੂੰ ਨਹਾ ਨੂਹ ਕੇ ਪਾਉਣੇ ਆ। ਇੱਧਰ ਦੇਖੋ ਮੇਰੇ ਕੱਪੜਿਆਂ ਦਾ ਖਿਲਾਰਾ, ਕਿਉਂਕਿ 2 ਦਿਨ ਮੈਂ ਜਾਂਦੀ ਰਹਿਣ ਜਾਣ ਕਰਕੇ ਨਾ, ਇੱਕ ਦਿਨ ਮੇਰੇ ਮੰਮੀ ਤੇ ਚਾਚਾ ਜੀ ਦੀ ਡੈਥ ਹੋ ਗਈ ਸੀਗੀ, ਉੱਥੇ ਗਈ ਸੀਗੀ, ਤੇ ਦੂਜੇ ਦਿਨ ਸਾਡੇ ਗਵਾਂਢੀਆਂ ਦੇ ਮਤਲਬ ਕਿ ਦੋਹਤੀ ਦੀ ਡੈਥ ਹੋ ਗਈ ਸੀਗੀ, ਛੋਟੀ ਜਿਹੀ ਬੱਚੀ ਸੀਗੀ ਸਹਿਜ ਉਹਨਾਂ ਜਿੱਡੀ, ਜਦੋਂ ਦੱਸਿਆ ਸੀਗਾ ਪਹਿਲਾਂ ਵੀ ਜਦੋਂ ਬਿਮਾਰ ਸੀਗੀ ਹੈ ਨਾ, ਉਹਦੀ ਵਿਚਾਰੀ ਦੀ ਡੈਥ ਹੋ ਚੁੱਕੀ ਆ ਤੇ ਉਹਦਾ ਭੋਗ ਸੀਗਾ ਕੱਲ੍ਹ। ਫਿਰ ਮੈਂ ਇਹਨਾਂ ਨਾਲ ਚਲੇ ਗਈ ਉੱਥੇ ਭੋਗ 'ਤੇ ਹੈ ਨਾ। ਤੁਹਾਨੂੰ ਪਤਾ ਸਾਰੀ ਦਿਹਾੜੀ ਲੱਗ ਗਈ ਸੀਗੀ, ਕਿਉਂਕਿ ਨਾਭੇ ਤੋਂ ਵੀ ਅੱਗੇ ਗਏ ਸੀਗੇ, ਤੇ ਤਾਂ ਕਰਕੇ ਫਿਰ ਅਸੀਂ ਘਰੇ ਆਏ ਹਾਂ 5 ਵਜੇ। ਮੈਂ ਜਾਣ ਤੋਂ ਪਹਿਲਾਂ ਜਾਣੀ ਸਵੇਰੇ ਉੱਠ ਕੇ ਸਾਜਰੇ ਕੱਪੜੇ ਵਾਸ਼ ਕਰਤੇ ਸੀਗੇ। ਮੈਂ ਆਪਣੇ ਮਤਲਬ ਕਿ ਸੁੱਕਣੇ ਸਹਿਜ ਦੇ ਪਾਪਾ ਨੇ ਪਾਤੇ ਸੀਗੇ, ਵਾਸ਼ ਕਰ ਗਈ ਸੀਗੀ, ਕੰਮ ਕਾਰ ਮੈਂ ਆਪਣੇ ਨਿਬੇੜ ਕੇ ਗਈ ਸੀਗੀ ਤੇ ਪੋਚਾ ਛੱਡ ਗਈ ਸੀਗੀ। ਫਿਰ ਮੈਂ ਉਹ ਵੀ ਵਿਚਾਰੇ ਸਹਿਜ ਦੇ ਪਾਪਾ ਨੇ ਬਾਅਦ ਚੋਂ ਲਗਾਤਾ ਸੀਗਾ, ਕਿਉਂਕਿ ਫਿਰ ਅਭਿਜੋਤ ਮੇਰੇ ਨਾਲੇ ਚਲੇ ਗਿਆ ਸੀ, ਸਹਿਜ ਦਾ ਐਗਜ਼ਾਮ ਸੀਗਾ ਤਾਂ ਉਹ ਸਕੂਲ ਗਈ ਹੋਈ ਸੀਗੀ। ਤੇ ਹੁਣ ਆ ਮੈਂ ਕੱਪੜਿਆਂ ਨੂੰ ਦੇਖੋ ਜੀ ਸਮੇਟਣਾ, ਹੁਣ ਮੈਂ ਇਹਨਾਂ ਨੂੰ ਸਮੇਟ ਲਵਾਂ, ਮੈਂ ਇਹਨਾਂ ਨੂੰ ਤੈਹਾ ਤੂਹਾ ਲਗਾ ਦੇਵਾਂ, ਜਿਹੜੇ ਥੋੜ੍ਹੇ ਬਹੁਤੇ ਸਿੱਲੇ ਹੋਣਗੇ, ਕਿਉਂਕਿ ਸਹਿਜ ਨਹੀਂ ਚੱਕ ਕੇ ਅੰਦਰ ਰੱਖੇ ਨੇ ਰਾਤ, ਜਿਹੜੇ ਥੋੜ੍ਹੇ ਬਹੁਤੇ ਸਿੱਲੇ ਹੋਣਗੇ ਫਿਰ ਮੈਂ ਇਹਨਾਂ ਨੂੰ ਬਾਹਰ ਸੁੱਕਣੇ ਪਾ ਦੂੰਗੀ। ਤੇ ਮੇਰੇ ਤੋਂ ਨਾ ਗਲਤੀ ਹੋ ਗਈ ਇੱਕ, ਮੈਨੂੰ ਨਾ ਦਿਮਾਗ 'ਚ ਨਹੀਂ ਰਿਹਾ, ਇਹ ਯੈਲੋ ਸੂਟ ਦਾ ਕਲਰ ਨਹੀਂ ਉਤਰਦਾ, ਚੁੰਨੀ ਦਾ ਉਤਰਦਾ, ਮੇਰੇ ਤਾਂ ਦਿਮਾਗ 'ਚ ਨਹੀਂ ਰਿਹਾ ਹੈਗਾ। ਵਿਚਾਰੀ ਸਹਿਜ ਦੀ ਪੈਂਟ ਖਰਾਬ ਹੋ ਗਈ, ਸਹਿਜ ਦੇ ਪਾਪਾ ਦੀਆਂ ਦੋ ਬਨਾਨਾ ਨੂੰ ਚੜ੍ਹ ਗਿਆ ਤੇ ਸਹਿਜ ਦੀ ਪੈਂਟ ਖਰਾਬ ਹੋ ਗਈ। ਰੋਂਦੀ ਸੀਗੀ, ਕਹਿੰਦੀ ਮੰਮਾ ਮੇਰੀ ਪੈਂਟ ਖਰਾਬ ਕਰਤੀ ਤੁਸੀਂ, ਕਲਰ ਉਹ ਕਰਤਾ। ਜਾਣੀ ਸ਼ਾਇਦ ਕੀ ਪਤਾ ਵਾਸ਼ ਕਰੇ ਤੋਂ ਬਾਅਦ ਸ਼ਾਇਦ ਉਤਰੇ ਜਾਵੇ, ਹੋ ਜਾਊਗਾ, ਐਂ ਤਾਂ ਕਲੀਨ ਹੋ ਜਾਊਗਾ। ਦੇਖ ਲਾਂਗੇ ਆਪਾਂ ਵੀ ਕੀ ਬਣਦਾ। ਜੇ ਕਿਸੇ ਨੂੰ ਪਤਾ ਹੋਇਆ ਜੀ ਇਹ ਰੰਗ ਕਿਵੇਂ ਉਤਰੂਗਾ ਥੋੜ੍ਹਾ ਬਹੁਤਾ ਜਿਹੜਾ ਇਹਦੇ ਤੇ ਚੜਿਆ ਹੋਇਆ। ਵੈਸੇ ਉੱਦਾਂ ਨਹੀਂ ਚੜਿਆ, ਬਸ ਥੋੜ੍ਹੀ ਜਿਹੀ ਯੈਲੋ ਯੈਲੋ ਜੀ ਝਲਕ ਪੈ ਰਹੀ ਆ। ਮੇਰੇ ਤੋਂ ਇਹ ਗਲਤੀ ਹੋ ਗਈ ਕਿਉਂਕਿ ਮੈਂ ਕਾਹਲੀ 'ਚ ਸੀਗੀ, ਕਿਉਂਕਿ 9 ਵਜੇ ਅਸੀਂ ਤੁਰਨਾ ਸੀਗਾ ਉਰੇ ਤੋਂ। ਗਵਾਂਢੀਆਂ ਨੇ ਕਿਹਾ ਹੋਇਆ ਸੀਗਾ ਵੀ 9 ਵਜੇ ਤੁਰਨਾ ਹੈ, ਵੀ ਆਪਣਾ ਤਿਆਰ ਰਹੋ 9 ਵਜੇ ਨੂੰ ਹਨਾ। ਫਿਰ ਮੈਂ ਜਲਦੀ ਜਲਦੀ ਸਾਰੇ ਕੰਮ ਨਿਬੇੜ ਲਏ ਸੀਗੇ। ਮੈਨੂੰ ਇਹ ਸੀ ਕਾਹਲੀ ਕਾਹਲੀ ਦੇ ਵਿੱਚ ਟੋਏ ਆ ਕੁਛ ਕਰ ਬੈਠੀ। ਚਲੋ ਜੀ, ਹੁਣ ਮੈਂ ਇਹਨਾਂ ਨੂੰ ਪਹਿਲਾਂ ਚੱਕ ਦੇਵਾਂ, ਫਿਰ ਮੈਂ ਤੁਹਾਨੂੰ ਸਾਰੀ ਮੈਂ ਸ਼ਾਪਿੰਗ ਕੀ ਕੀਤੀ ਸੀਗੀ, ਕੀ ਮੈਨੂੰ ਸਹਿਜ ਦੇ ਪਾਪਾ ਨੇ ਦਵਾਇਆ ਸੀਗਾ ਤੇ ਮੈਂ ਸਹਿਜ ਦੇ ਪਾਪਾ ਨੂੰ ਕੀ ਦਵਾਇਆ ਸੀ, ਬੱਚੇ ਕੀ ਲੈ ਕੇ ਆਏ ਨੇ। ਤੁਹਾਨੂੰ ਜੀ ਮੈਂ ਮਿਲਦੀ ਹਾਂ ਸਾਰੇ ਕੰਮ ਕਾਰ ਕਰਕੇ, ਕਿਉਂਕਿ ਮੈਂ ਬਹੁਤ ਲੇਟ ਹੋ ਚੁੱਕੀ ਹਾਂ। ਬੱਚੇ ਅੱਜ ਘਰ ਨੇ, ਇਹਨਾਂ ਨੂੰ ਹੌਲੀਡੇਜ਼ ਹੋ ਗਈਆਂ। ਸਹਿਜ ਦਾ ਵੈਸੇ ਅੱਜ ਹੈਗਾ ਸੀਗਾ ਸਕੂਲ, ਇਹ ਗਈ ਨਹੀਂ, ਕਹਿੰਦੀ ਮੰਮਾ ਵੀ ਕ੍ਰਿਸਮਸ ਵੀ ਮਨਾਉਣਾ, ਵੀ ਮੈਂ ਨਹੀਂ ਜਾਣਾ ਹੈਗਾ, ਵੀ ਮੈਨੂੰ ਛੁੱਟੀ ਕਰਵਾ, ਕੱਲ੍ਹ ਨੂੰ ਮਨਾਉਣਾ। ਅੱਜ ਮਤਲਬ ਕਿ ਕਲਾਸ ਸੀਗੀ ਹਾਂ ਤੇ ਗਈ ਨਹੀਂ ਹੈਗੀ। ਦੇਖ ਲਓ, ਮੈਡਮ ਕਹਿੰਦੀ ਮੰਮਾ ਵੀ ਉਹਨਾਂ ਨੇ ਡੈਕੋਰੇਸ਼ਨ ਵਗੈਰਾ ਹੀ ਕਰਵਾਉਣੀ ਆ ਬੋਰਡ ਬੂਡ 'ਚ ਵੀ, ਫਿਰ ਮੈਂ ਨਹੀਂ, ਤੁਸੀਂ ਰਹਿਣ ਦਿਓ ਮੈਨੂੰ ਭੇਜਣ ਨੂੰ। ਤੇ ਹੁਣ ਮੈਂ ਸਾਂਭ ਲਾਂ ਜੀ ਇਹਨਾਂ ਨੂੰ, ਮੈਨੂੰ ਦੇਖ ਕੇ ਘਬਰਾਹਟ ਹੋ ਰਹੀ ਹੈ ਕੱਪੜਿਆਂ ਨੂੰ, ਕਿਉਂਕਿ ਮੇਰਾ ਘਰ ਬਹੁਤ ਮੈਨੂੰ ਗੰਦਾ ਲੱਗ ਰਿਹਾ। 2 ਦਿਨ ਹੋ ਜਾਂਦੇ, ਤੁਹਾਨੂੰ ਪਤਾ ਜਦ ਘਰ ਦੇ ਵਿੱਚ ਹੁਣ ਇਕੱਲੇ ਹਾਂ ਅਸੀਂ, ਕਿਉਂਕਿ ਸਹਿਜ ਦੇ ਪਾਪਾ ਤਾਂ ਫਿਰ ਗਏ ਨਹੀਂ ਸੀਗੇ, ਮੈਂ ਹੀ ਗਈ ਸੀ ਇਹਨਾਂ ਦੇ ਨਾਲ, ਕਿਉਂਕਿ ਉਹਨਾਂ ਨੇ ਫਿਰ ਸਹਿਜ ਸਾਂਭਣੀ ਸੀਗੀ ਸਕੂਲ ਤੋਂ, ਲੈ ਕੇ ਆਏ ਫਿਰ ਆਪਣੇ ਕੋਲੇ ਰੱਖੀ ਖੰਨੇ, ਤੇ ਰਾਤ ਨੂੰ ਫਿਰ ਮੈਂ ਜਦ 5 ਕੁ ਵਜੇ ਆਈ ਉਦੋਂ ਛੱਡ ਗਏ ਸੀਗੇ। ਤੇ ਬਸ ਜੀ ਹੁਣ ਮੈਂ ਕਰ ਲਵਾਂ ਕੰਮ ਕਾਰ ਨਿਬੇੜ ਕੇ ਤੁਹਾਨੂੰ ਫਿਰ ਮਿਲਦੀ ਹਾਂ, ਨਾਲੇ ਤੁਹਾਨੂੰ ਮੈਂ ਆਪਣੇ ਸ਼ਾਪਿੰਗ ਦਿਖਾਉਂਦੀ ਹਾਂ ਥੋੜ੍ਹੀ ਬਹੁਤੀ ਜਿਹੜੀ ਆਪਾਂ ਕਰਕੇ ਆਏ ਸੀਗੇ। ਮਿਲਦੇ ਹਾਂ ਜੀ, ਬਣੇ ਰਹੋ ਮੇਰੇ ਵਲੌਗ ਦੇ ਨਾਲ।
ਹਾਂਜੀ, ਇੱਥੇ ਮੈਂ ਕਿਚਨ ਦੇ ਵਿੱਚ ਆ ਗਈ ਸੀਗੀ। ਕਿਚਨ ਦੇ ਵਿੱਚ ਆ ਕੇ ਲੱਗ ਗਈ ਸੀਗੀ ਆਪਣੇ ਬਰਤਨ ਵਾਸ਼ ਕਰਨ। ਮੈਂ ਕਿਹਾ ਚਲੋ ਆਪਾਂ ਬਰਤਨ ਵਾਸ਼ ਕਰ ਦਿੰਦੇ ਹਾਂ, ਕਿਉਂਕਿ ਮੈਂ ਪਹਿਲਾਂ ਕੱਪੜੇ ਤੈਅ ਕੀਤੇ, ਕੱਪੜਿਆਂ ਨੂੰ ਸਾਂਭਿਆ ਸਾਰਿਆਂ ਨੂੰ, ਫਿਰ ਉਸ ਤੋਂ ਬਾਅਦ ਮੈਂ ਕਿਹਾ ਚਲੋ ਹੁਣ ਮੈਂ ਕਿਚਨ ਦੀ ਕਲੀਨਿੰਗ ਕਰਕੇ ਫਿਰ ਉਸ ਤੋਂ ਬਾਅਦ ਮੈਂ ਝਾੜੂ ਪੋਚਾ ਕਰੂੰਗੀ। ਝਾੜੂ ਪੋਚੇ ਦੀ ਮੈਂ ਵੀਡੀਓ ਨਹੀਂ ਸੀਗੀ ਬਣਾਈ। ਅਤੇ ਬਾਕੀ ਜੀ ਹੁਣ ਠੰਡ ਦੇ ਵਿੱਚ ਤੁਹਾਨੂੰ ਪਤਾ ਹੀ ਆ, ਕੰਮ ਕਰਨੇ ਔਖੇ ਬਹੁਤ ਲੱਗਦੇ ਨੇ। ਅਤੇ ਜੇ ਤਾਂ ਲੱਗ ਜਾਓ ਕੰਮ ਕਰਨ ਫਿਰ ਨਹੀਂ ਪਤਾ ਲੱਗਦਾ ਹੈਗਾ, ਫਿਰ ਤਾਂ ਇਹ ਹੁੰਦਾ ਵੀ ਜੇ ਕੱਪੜੇ ਵੀ ਧੋਣ ਲੱਗ ਜਾਂਦੇ ਆ ਵੀ ਹੈ ਨਾ, ਚਲ ਧੋ ਲਓ, ਸਾਰੇ ਹੀ ਧੋ ਲਓ ਜਿੰਨੇ ਹੈਗੇ ਧੋਣ ਵਾਲੇ, ਕੋਈ ਨਾ ਕੋਈ ਕੱਢ ਲਿਆਓ ਹੈ ਨਾ। ਵੀ ਜੇ ਜਿੰਨਾ ਚਿਰ ਰਜ਼ਾਈ 'ਚ ਬੈਠੇ ਰਹਿੰਦੇ ਹਾਂ ਜਾਂ ਸੋਚੀ ਜਾਂਦੇ ਹਾਂ ਉਨਾ ਟਾਈਮ ਹੈ ਨਾ ਫਿਰ ਠੰਡੇ ਚੜ੍ਹੀ ਜਾਂਦੀ ਆ। ਜੇ ਇੱਕ ਵਾਰ ਉੱਠ ਕੇ ਕੰਮ ਲੱਗ ਜਾਂਦੇ ਹਾਂ ਫਿਰ ਤਾਂ ਸਾਰੇ ਕੰਮ ਹੋ ਜਾਂਦੇ ਨੇ। ਅੱਜ ਪਰ ਮੈਂ ਚੰਗੀ ਤਰ੍ਹਾਂ ਕਲੀਨਿੰਗ ਕੀਤੀ ਹੈ ਨਾ। ਅਤੇ ਬਾਕੀ ਜੀ ਮੈਂ ਵੀਡੀਓ ਤਾਂ ਨਹੀਂ ਸੀ ਬਣਾਈ, ਫੋਨ ਮੇਰਾ ਅਵਿਜੋਤ ਕੋਲ ਸੀਗਾ, ਸਹਿਜ ਕੋਲ। ਕਹਿੰਦੇ ਮੰਮਾ ਅਸੀਂ ਗੁਰਬਾਣੀ ਸੁਣਨਾ ਹੈ ਨਾ, ਮਤਲਬ ਕਿ ਸਾਹਿਬਜ਼ਾਦਿਆਂ ਦੇ ਦਿਨ ਚੱਲਦੇ ਨੇ, ਤਾਂ ਕਰਕੇ ਫਿਰ ਉਹ ਸਾਹਿਬਜ਼ਾਦਿਆਂ ਦੇ ਲਾ ਲੈਂਦੇ ਨੇ ਹੈ ਨਾ ਆਪਣੇ। ਤੁਹਾਨੂੰ ਵੀ ਪਤਾ ਜੀ ਉਹਨਾਂ ਨੇ ਆਪਣੇ ਲਈ ਕਿੰਨੀਆਂ ਕੁਰਬਾਨੀਆਂ ਕੀਤੀਆਂ ਹੈ ਨਾ, ਅਤੇ ਆਪਣਾ ਵੀ ਫਰਜ਼ ਬਣਦਾ ਜੀ ਹੈ ਨਾ। ਸਾਰੇ ਜਣੇ ਸਿਮਰਨ ਜ਼ਰੂਰ ਕਰਿਆ ਕਰੋ, ਜ਼ਿਆਦਾ ਤੋਂ ਜ਼ਿਆਦਾ। ਨਹੀਂ ਸਿਮਰਨ ਕਰ ਸਕਦੇ ਤਾਂ ਗੁਰਬਾਣੀ ਘਰ ਦੇ ਵਿੱਚ ਜ਼ਰੂਰ ਚਲਾਓ ਹੈ ਨਾ, ਚਾਹੇ ਸਾਰਾ ਦਿਨ ਲਗਾ ਕੇ ਰੱਖੋ। ਅਤੇ ਤਾਂ ਕਰਕੇ ਜੀ ਬਸ ਬੱਚੇ ਆਪਣਾ ਉਹ ਤਾਂ ਹੀ ਸਪੀਕਰ ਜਿਹਾ ਲੈ ਕੇ ਆਏ ਸੀਗੇ, ਕਹਿੰਦੇ ਪਾਪਾ ਵੀ ਅਸੀਂ ਸਿਮਰਨ ਲਾ ਕੇ ਰੱਖਿਆ ਕਰਨਾ, ਗੁਰਬਾਣੀ ਲਾ ਕੇ ਰੱਖਿਆ ਕਰਨੀ ਆ, ਵੀ ਅਸੀਂ ਸੁਣਿਆ ਕਰਨਾ ਹੈ। ਤਾਂ ਕਰਕੇ ਫਿਰ ਉਹਦੇ ਪਾਪਾ ਨੇ ਦਵਾ ਤਾ ਸੀਗਾ ਉਹਨਾਂ ਨੂੰ। ਅਤੇ ਬਾਕੀ ਜੀ ਇੱਥੇ ਆਪਾਂ ਬਸ ਹੁਣ ਇਹ ਟਿਫਨ ਸੀਗਾ, ਕੱਲ੍ਹ ਸਹਿਜ ਕੱਢਣਾ ਭੁੱਲ ਗਈ ਸੀਗੀ ਬੈਗ ਦੇ ਵਿੱਚੋਂ, ਮੇਰੇ ਵੀ ਯਾਦ ਨਹੀਂ ਰਿਹਾ ਕਿਉਂਕਿ ਰਾਤ ਮੇਰਾ ਸਿਰ ਬਹੁਤ ਜ਼ਿਆਦਾ ਦਰਦ ਕਰਦਾ ਸੀਗਾ ਅਤੇ ਮੇਰੇ ਵੀ ਰਾਤ ਯਾਦ ਨਹੀਂ ਰਿਹਾ ਵੀ ਮੈਂ ਸਹਿਜ ਨੂੰ ਕਹਿ ਦੇਵਾਂ। ਅਤੇ ਹੁਣ ਸਵੇਰੇ ਫਿਰ ਮੈਂ ਕਿਹਾ, ਮੈਂ ਕਿਹਾ ਸਹਿਜ ਟਿਫਨ ਦੇ ਕੇ ਜਾ ਕੱਢ ਕੇ ਆਪਣਾ, ਅਤੇ ਫਿਰ ਉਹ ਦੇ ਕੇ ਗਈ। ਅਤੇ ਟਿਫਨ ਨਾ ਇਹ ਖਾਲੀ ਕਰਕੇ ਆਈ ਹੈ, ਬਿਲਕੁਲ ਹੀ ਖਾਲੀ ਕਰਕੇ ਆਈ ਹੈ, ਨਹੀਂ ਖਾ ਕੇ ਮਤਲਬ ਕਿ ਖਾਂਦੀ ਨਹੀਂ ਹੈਗੀ। ਜੇ ਦਾਲ ਵਗੈਰਾ ਹੋਵੇ ਨਾ, ਕੁਛ ਵੀ ਹੋਵੇ ਇੱਦਾਂ ਦਾ ਵੀ ਜਿਹੜਾ ਇਹਦੀ ਫੇਵਰੇਟ ਸਬਜ਼ੀ ਹੁੰਦੀ ਫਿਰ ਤਾਂ ਐਨ ਬਿਲਕੁਲ ਫਿਨਿਸ਼ ਕਰ ਦਿੰਦੀ ਆ। ਜੇ ਕੋਈ ਅਸੀਂ ਆਪਣੀ ਪਸੰਦ ਦਾ ਕਰਕੇ ਭੇਜਦੇ ਹਾਂ ਫਿਰ ਨਹੀਂ, ਫਿਰ ਤਾਂ ਉੱਦਾਂ ਹੀ ਪਿਆ ਹੁੰਦਾ ਬਸ, ਪਤਾ ਨਹੀਂ ਕਿਵੇਂ ਖਾ ਕੇ ਆਉਂਦੀ, ਕਿਵੇਂ ਨਹੀਂ ਖਾ ਕੇ ਆਉਂਦੀ, ਫਿਰ ਤਾਂ ਰੱਬੇ ਜਾਣਦਾ ਏ। ਬਸ ਜੀ ਬੱਚਿਆਂ ਦੇ ਹੁਣ ਆਹੀ ਹਾਲ ਨੇ, ਕੀ ਕਰ ਸਕਦੇ ਹਾਂ, ਸਾਰੇ ਬੱਚਿਆਂ ਦੇ ਘਰੋਂ ਘਰ ਇਹੀ ਹਾਲ ਨੇ।
ਹਾਂਜੀ ਫਰੈਂਡਸ, ਆਪਾਂ ਕੰਮ ਕਾਰ ਕਰਕੇ ਹੋ ਗਏ ਜੀ ਫ੍ਰੀ। ਅੱਜ ਤੁਹਾਨੂੰ ਮੈਂ ਦਿਖਾਉਣੀ ਆ ਸ਼ਾਪਿੰਗ, ਕੀ ਕੀ ਸ਼ਾਪਿੰਗ ਕੀਤੀ ਸੀਗੀ। ਸਾਡੇ ਪਾਪਾ ਨੇ ਮੈਨੂੰ ਮੇਰੇ ਬਰਥਡੇ 'ਤੇ ਕੀ ਦਵਾਇਆ ਔਰ ਮੈਂ ਉਹਨਾਂ ਨੂੰ ਬਰਥਡੇ ਦਾ ਗਿਫਟ ਕੀ ਦਿੱਤਾ, ਕਿਉਂਕਿ ਉਹਨਾਂ ਨੂੰ ਨਾ ਮੈਂ ਉਦੋਂ ਦੇਣਾ ਸੀਗਾ, ਤੁਹਾਨੂੰ ਮੈਂ ਪਿਛਲੇ ਵਲੋਗ 'ਚ ਵੀ ਦੱਸਿਆ, ਕਿਉਂਕਿ ਉਹਨਾਂ ਕੋਲ ਟਾਈਮ ਨਹੀਂ ਸੀਗਾ, ਅਸੀਂ ਨਹੀਂ ਗਏ ਕਿਤੇ, ਮਤਲਬ ਕਿ ਜਾ ਨਹੀਂ ਸੀ ਹੋਇਆ, ਤਾਂ ਕਰਕੇ ਮੇਰੇ ਤੋਂ ਕੁਛ ਉਹਨਾਂ ਲਈ ਖਰੀਦ ਵੀ ਨਹੀਂ ਸੀ ਹੋਇਆ। ਪਰ ਮੇਰੇ ਕੋਲ ਹੁਣ ਟਾਈਮ ਸੀਗਾ, ਹੁਣ ਅਸੀਂ ਗਏ ਸੀਗੇ ਅਤੇ ਫਿਰ ਮੈਂ ਉਹਨਾਂ ਨੂੰ ਲੈ ਕੇ ਦਿੱਤਾ। ਸਭ ਤੋਂ ਪਹਿਲਾਂ ਜੀ ਇਹ ਆਪਾਂ ਲਏ ਨੇ। ਅਵੀ ਦਾ ਸੂਟ ਕਿੱਥੇ ਆ? ਚੱਕਿਆ ਨਹੀਂ ਉਹਨੇ ਉੱਧਰ? ਉੱਧਰ ਪਿਆ। ਅਵੀ ਦੇ ਸ਼ੂਜ਼ ਨੇ ਇਹ। ਹਾਂ, ਦਿਖ ਨਹੀਂ ਰਹੇ ਹੈਗੇ। ਇਹ ਅਵੀ ਦੇ ਸ਼ੂਜ਼ ਲਏ ਨੇ, ਸਹਿਜ ਲੈ ਕੇ ਨਹੀਂ ਆਈ। ਉਹਨੂੰ ਅਸੀਂ ਕਿਹਾ ਵੀ ਭਾਈ ਲੈ ਲਾ ਲੈ ਲਾ, ਕਹਿੰਦੀ ਮੈਂ ਨਹੀਂ ਲੈਣੇ ਹੈਗੇ, ਪਤਾ ਨਹੀਂ ਕਿਉਂ ਨਹੀਂ ਲਏ ਹੈਗੇ। ਤੈਂ ਮਾਰ ਦੇ।
ਤੇ ਪਤਾ ਨਹੀਂ ਇਹਨੇ ਕਿਉਂ ਨਹੀਂ ਲਏ ਹੈਗੇ, ਸਾਨੂੰ ਨਹੀਂ ਪਤਾ ਹੈਗਾ। ਤੇ ਇਹ ਹੈਗੇ ਨੇ ਮੇਰੇ, ਇਹ ਮੈਂ ਘਰ ਪਾਉਣ ਨੂੰ ਲੈ ਕੇ ਆਈ ਹਾਂ। ਇੱਕ ਦਵਾਏ ਨੇ ਮੈਨੂੰ ਇਹ ਮੈਂ ਘਰ ਪਾਉਣ ਨੂੰ ਲੈ ਕੇ ਆਈ ਹਾਂ ਵੀ ਮਤਲਬ ਕਿ ਨਾ ਆਰਾਮਦਾਰੀ ਨਾਲ, ਬਿਨਾਂ ਫੀਤਿਆਂ ਤੋਂ, ਫਿਰ ਆਰਾਮਦਾਰੀ ਨਾਲ ਜਿਵੇਂ ਮਰਜ਼ੀ ਪਾ ਲਓ, ਜਿਵੇਂ ਮਰਜ਼ੀ ਖੋਲ੍ਹ ਲਓ। ਇਹ ਮੈਨੂੰ ਦਵਾਏ ਨੇ। ਤੇ ਇਹ ਹੈਗਾ ਅਭੀ ਦਾ ਸੂਟ, ਇਵੇਂ ਖੋਲ੍ਹ ਕੇ ਸੁੱਟਿਆ ਹੋਇਆ, ਕਿਉਂਕਿ ਸਰਦੀਆਂ 'ਚ ਤਾਂ ਤੁਹਾਨੂੰ ਪਤਾ ਟਰੈਕ ਸੂਟ ਵਧੀਆ ਲੱਗਦੇ ਨੇ, ਮਤਲਬ ਕਿ ਇਹਨਾਂ 'ਚ ਆਰਾਮਦਾਰੀ ਰਹਿੰਦੀ ਆ, ਮੈਨੂੰ ਤਾਂ ਇਹੀ ਵਧੀਆ ਲੱਗਦੇ ਨੇ। ਇਹ ਅਭੀ ਦਾ ਟਰੈਕ ਸੂਟ ਆ, ਨਾਲ ਇਹਦੇ ਲੋਅਰ ਆ। ਇਹ ਅਭਿਜੋਤ ਦਾ ਇੱਕ ਸੂਟ ਆ, ਇੱਕੋ ਲੈ ਕੇ ਆਇਆ, ਇੱਕ ਇੱਕ ਇਹਨਾਂ ਨੂੰ ਪਹਿਲਾਂ ਦਵਾਤੇ ਸੀਗੇ, ਉਹ ਤਾਂ ਵੈਸੇ ਹੀ ਇਹਨਾਂ ਨੂੰ ਇੱਕ ਇੱਕ ਦਵਾ ਲਿਆ ਵੀ ਚਲੋ ਹੁਣ ਲੈ ਲੈਣਗੇ ਹੁਣ। ਇਹ ਲੋਅਰ ਹੈ ਇਹਨਾਂ ਨਾਲ। ਤੇ ਸਹਿਜ ਲੈ ਕੇ ਆਈ ਆ ਕੋਟ ਸੈੱਟ, ਇਹ ਵਾਲਾ ਮਤਲਬ ਕਿ ਇਹਦਾ ਪਜਾਮਾ ਜਿਹਾ, ਪੈਂਟ ਟਾਈਪ ਜਿਹਾ। ਇਹ ਨਾ ਵੈਲਵਟ ਦੇ ਵਿੱਚ ਆ ਨਾ, ਕਟਰਾਈ ਆ ਕਿ ਕਟਰਾਈ ਆ ਇਹ ਨਾ, ਕਟਰਾਈ ਦੇ ਵਿੱਚ ਆ, ਬਹੁਤ ਵਧੀਆ ਏ। ਤੇ ਬਲੂ ਕਲਰ ਦਾ, ਪਤਾ ਨਹੀਂ ਕਿਵੇਂ ਪਸੰਦ ਆ ਗਿਆ, ਛੇਤੀ ਉਹ ਪਸੰਦ ਆ ਗਿਆ ਸੀਗਾ, ਪਹਿਲੀ ਵਾਰ ਹੋਇਆ।
Mini top.
ਤੇ ਆ ਇਹਦੇ ਨਾਲ ਇਹ ਸਹਿਜ ਦਾ ਏ। ਤੇ ਆ ਮੇਰਾ ਤੇ ਸਹਿਜ ਦਾ ਦੋਹਾਂ ਦਾ ਇਕੱਠਿਆਂ ਦਾ। ਸਹਿਜ ਨੂੰ ਪਸੰਦ ਆਇਆ ਸੀ, ਮੈਂ ਚੱਲ ਮੈਂ ਵੀ ਲੈ ਲਿਆ ਕਰੂੰਗੀ, ਜਦੋਂ ਸਹਿਜ ਨੂੰ ਲੋੜ ਹੋਇਆ ਕਰੂਗੀ ਸਹਿਜ ਲੈ ਲਿਆ ਕਰੂਗੀ। ਲਾਈਟ ਜਿਹੇ ਕਲਰ ਦਾ ਲੈ ਕੇ ਆਈ ਹਾਂ ਕਿਉਂਕਿ ਲਾਈਟ ਕਲਰ ਦਾ ਵਧੀਆ ਲੱਗਦਾ ਮੈਨੂੰ। ਤੇ ਨਾ ਸਟੋਲ ਆ, ਠੀਕ ਆ। ਸਹਿਜ ਤੈਂ ਕਰੀ ਚੱਲ ਨਾਲ ਦੀ ਨਾਲ, ਬਹੁਤ ਗਾਹ ਪੈ ਜਾਣਾ। ਲੈ ਫੜ, ਇਹਨੂੰ ਕਰ ਦੇ। ਤੇ ਆਹ ਲੈ ਕੇ ਆਈ ਆ ਜੀ, ਇਹ ਸਟੋਲ ਆ ਹਨਾ, ਮਤਲਬ ਕਿ ਨਾ ਮੈਂ ਜਿਹੜਾ ਸੂਟ ਲਿਆ, ਮੈਂ ਇੱਕ ਸੂਟ ਲਿਆ ਏ, ਉਹਦੇ ਨਾਲ ਮਤਲਬ ਕਿ ਉਹ ਨਾ ਸੂਟ ਵੈਲਵਟ 'ਚ ਹੁਣ ਚੱਲਿਆ ਹੋਇਆ, ਤੁਹਾਨੂੰ ਪਤਾ ਪ੍ਰਿੰਟਡ ਜੇ। ਤੇ ਉਹ ਨਾ ਮੈਂ ਜਦ ਆਹ ਲੰਦੀ ਸੀਗੀ, ਆ ਮੈਨੂੰ ਮਿਲ ਗਿਆ। ਮੈਂ ਕਿਹਾ ਚੱਲ ਨਾਲ ਹਨਾ, ਹੁਣ ਚੁੰਨੀ ਤਾਂ ਲੈਣੀ ਹੋਣੀ ਹੈਗੀ, ਫਿਰ ਮੈਂ ਕਿਹਾ ਚੱਲ ਵੀ ਆਹ ਨਾਲ ਸੇਮ ਕਲਰ ਮੈਚ ਕਰ ਗਿਆ ਸੀਗਾ, ਇਹਦੇ ਨਾਲ ਸੇਮ ਕਲਰ ਮੈਚ ਕਰ ਗਿਆ ਸੀ। ਕਹਿੰਦੀ ਜਿਹੜੀ ਸਲਵਾਰ ਆ ਇਹਦੀ ਇਹ ਵਾਲੇ ਕਲਰ ਦੀ ਆ, ਫਿਰ ਮੈਂ ਲਿਆਈ ਸੀਗੀ। ਇਹ ਹੈਗਾ ਜੀ ਵੈਲਵਟ ਦਾ ਸੂਟ, ਮਤਲਬ ਕਿ ਪਲੇਨ ਸਲਵਾਰ ਆ ਇਹਦੀ, ਬਾਟਮ ਪਲੇਨ ਆ। ਤੇ ਇਹ ਵਾਲਾ ਕੁੜਤਾ ਏ, ਇਹ ਵੈਲਵਟ ਦੇ ਵਿੱਚ ਬਣੇ ਹੋਏ ਨੇ। ਤੇ ਮੈਂ ਕਿਹਾ ਚਲੋ ਮੈਂ ਵੀ ਇੱਕ ਲੈ ਕੇ ਦੇਖਦੀ ਹਾਂ ਹਨਾ। ਮੈਂ ਦੇਖਣ ਗਈ ਸੀ ਉੱਥੇ ਕੱਪੜੇ, ਤਾਂ ਫਿਰ ਮੈਨੂੰ ਇਹ ਦਿਖਿਆ ਮੂਹਰੇ ਪਿਆ।
ਮੰਮਾ, ਲੋਅਰ ਕਿੱਥੇ ਨੇ?
ਇਹਦੇ 'ਚ ਹੈਗੇ ਸੀਗੇ, ਇੱਕ ਪੈਰਟ ਕਲਰ ਸੀਗਾ, ਪੈਰਟ ਕਲਰ ਮੈਂ ਲਿਆ ਨਹੀਂ ਹੈਗਾ।
ਲੋਅਰ ਦਿਓ ਇਹਦੀ।
ਫਿਰ ਸਹਿਜ ਕਹਿੰਦੀ, ਮੰਮਾ ਵੀ ਆਹ ਕਲਰ ਲੈ ਲਓ ਤੁਸੀਂ, ਵੀ ਆਹ ਸੋਹਣਾ ਲੱਗਦਾ। ਤੁਸੀਂ ਦੱਸਿਓ ਜੀ, ਸੋਹਣਾ ਲੱਗਦਾ? ਇਹ ਵਾਲਾ ਇਹਦਾ ਕਮੀਜ਼ ਆ। ਤੇ ਇਹ ਹੈਗਾ ਜੀ ਵੈਲਵਟ ਦਾ ਇੱਕ ਸੂਟ। ਸਹਿਜ ਦੇ ਪਾਪਾ ਨੇ ਮੈਨੂੰ ਇਹ ਦਵਾਇਆ, ਇੱਕ ਸ਼ੂਜ਼ ਦਵਾਏ ਨੇ। ਤੇ ਇੱਕ ਸੂਟ ਮੇਰਾ ਹੈਗਾ ਇਹ ਵਾਲਾ, ਇਹ ਇਦਾਂ ਦਾ ਸੂਟ ਆ। ਇਹ ਕਲਰ ਸੂਟ ਦਾ ਏ ਤੇ ਆਹ ਦੁਪੱਟੇ ਦਾ। ਆਹ ਦੁਪੱਟੇ ਕਰਕੇ ਸਹਿਜ ਕਹਿੰਦੀ ਮੰਮਾ ਆਹੀ ਲਓ। ਵੈਸੇ ਇਹ ਸੂਟ ਦੇ ਵਿੱਚ ਹੋਰ ਵੀ ਕਲਰ ਬਹੁਤ ਸੋਹਣੇ ਸੋਹਣੇ ਸੀਗੇ। ਤੇ ਖੜਕਾ ਨਾ ਕਰ, ਲਿਫਾਫੇ ਦੀ ਆਵਾਜ਼ ਬਹੁਤ ਆਊਗੀ। ਤੇ ਇਹ ਨਾ ਮਤਲਬ ਕਿ ਗਰਮ ਸੂਟ ਆ। ਮੈਨੂੰ ਨਾ ਇਹੀ ਸੂਟ ਵਧੀਆ ਲੱਗਦੇ ਆ ਸਰਦੀਆਂ 'ਚ। ਇੱਕ ਤੁਸੀਂ ਮੇਰੇ ਪਾਇਆ ਹੋਇਆ ਮਜੈਂਟਾ ਕਲਰ ਦਾ ਦੇਖਿਆ ਵੀ ਹੋਊਗਾ, ਪਰ ਉਹਦੇ ਨਾਲ ਸ਼ਾਲ ਐਨ ਖੁੱਲੀ ਡੁੱਲੀ ਆ, ਇਹਦੇ ਨਾਲ ਨਹੀਂ ਹੈਗੀ। ਇਹਦੇ ਨਾਲ ਤਾਂ ਨਾ ਇਹ ਦੇਖੋ, ਇਹ ਵਾਲਾ ਇਦਾਂ ਦਾ। ਬਾਕੀ ਤੁਹਾਨੂੰ ਮੈਂ ਪਾ ਕੇ ਦਿਖਾਉਂਗੀ।
ਸ਼ਾਈਨ ਵਾਲਾ ਸ਼ਾਈਨ ਸ਼ਾਈਨ।
ਇਹਦੇ ਨਾਲ ਨਾ ਸਟਾਲ ਆ, ਸ਼ਾਲ ਨਹੀਂ ਹੈਗਾ। ਇੱਕ ਮਿੰਟ ਰੁਕ ਜਾ ਸਹਿਜ, ਪਰੇ ਕਰ। ਇੱਦਾਂ ਇਹਦਾ ਬਾਰਡਰ ਬਣਿਆ ਹੋਇਆ ਤੇ ਇੱਦਾਂ ਗਲਾ ਬਣਿਆ ਹੋਇਆ, ਨੈਕ ਤੇ ਬਣਿਆ ਹੋਇਆ। ਇਹ ਗਰਮ ਚ ਆ ਮੈਨੂੰ ਇਹੋ ਜਿਹੇ ਕੱਪੜੇ ਵਧੀਆ ਲੱਗਦੇ ਆ ਗਰਮ ਦੇ ਵਿੱਚ। ਮੈਂ ਇੱਦਾਂ ਦੇ ਜ਼ਿਆਦਾ ਖਰੀਦਦੀ ਹੁੰਦੀ ਹਾਂ।
ਇਹਦੇ ਵਿੱਚ ਪਾ ਦੋ।
ਇਹ ਮੈਨੂੰ ਸਹਿਜ ਦੇ ਪਾਪਾ ਨੇ ਦਵਾਇਆ ਤੇ ਸਹਿਜ ਦੇ ਪਾਪਾ ਤੇ ਸਹਿਜ ਦੇ ਪਸੰਦ 'ਚ। ਇਹ ਹੈਗਾ ਸਟਾਲ। ਇਹ ਸਟਾਲ ਆ, ਮੈਨੂੰ ਮਤਲਬ ਕਿ ਨਾ ਜ਼ਿਆਦਾ ਚੌੜਾ ਨਹੀਂ ਹੁੰਦਾ ਹੈਗਾ, ਇੰਨਾ ਕੁ ਆ ਇਹ, ਤੇ ਸਿਰਫ ਗਲੇ 'ਚ ਪਾਉਣ ਨੂੰ ਹੁੰਦਾ, ਇੰਨਾ ਚੌੜਾ ਹੀ ਆ ਬਸ ਇਹ। ਤੇ ਲੈਂਥ ਵੀ ਇਹਦੀ ਠੀਕ ਜਿਹੀ ਹੁੰਦੀ ਆ। ਤੇ ਇਹਨਾਂ ਨੂੰ ਇਹ ਕਲਰ ਪਸੰਦ ਆਇਆ, ਕਹਿੰਦੇ ਮੰਮਾ ਆਹ ਕਲਰ ਤੁਹਾਡੇ ਕੋਲ ਕੋਈ ਹੈ ਨਹੀਂਗਾ, ਤੇ ਕਹਿੰਦੇ ਤੁਸੀਂ ਇਹ ਕਲਰ ਲੈ ਲਓ। ਵੈਸੇ ਇਹ ਕਲਰ ਮੈਂ ਬਹੁਤ ਟਾਈਮ ਪਹਿਲਾਂ ਪਾਇਆ ਸੀ। ਮੇਰੇ ਨਾਨਕਿਆਂ ਨੇ ਜਦੋਂ ਸਾਡੀ ਮੈਰਿਜ ਹੋਈ ਸੀ ਨਾ, ਰੋਟੀ ਕੀਤੀ ਸੀਗੀ, ਤਾਂ ਮੈਨੂੰ ਪਿੰਕ ਕਲਰ ਦਾ ਕਮੀਜ਼ ਸੀਗਾ ਤੇ ਆਹ ਵਾਲੇ ਕਲਰ ਦੀ ਸਲਵਾਰ ਸੀਗੀ। ਬਹੁਤ ਟਾਈਮ ਪਹਿਲਾਂ ਸੂਟ ਪਾਇਆ ਹੋਇਆ ਮੈਂ, ਆਹ ਕਲਰ ਪਾਇਆ ਨਹੀਂ, ਦੇਖਾਂਗੇ ਕਿਹੋ ਜਿਹਾ ਲੱਗੂਗਾ। ਤੇ ਆਹ ਵੀ ਕਲਰ ਮੇਰੇ ਕੋਲ ਇੰਨਾ ਜ਼ਿਆਦਾ ਹੈ ਨਹੀਂਗਾ ਹਨਾ ਸਰ। ਵੈਸੇ ਸੇਮ ਸੇਮ ਜੀ ਹੋ ਗਏ, ਨਹੀਂ ਪਰ ਆਹ ਫਰੋਜੀ ਆ, ਗ੍ਰੀਨ ਗ੍ਰੀਨ ਜਿਹਾ। ਤੇ ਇਹ ਵਾਲੇ ਸੂਟ ਆ। ਤੇ ਦੋ ਸੂਟ ਮੈਨੂੰ ਸਹਿਜ ਦੇ ਪਾਪਾ ਨੇ ਬਰਥਡੇ ਗਿਫਟ ਕੀਤੇ ਨੇ ਤੇ ਇੱਕ ਲੈ ਕੇ ਦਿੱਤੀ ਹੈ, ਇੱਕ ਲੈ ਕੇ ਦਿੱਤੇ ਨੇ ਬੂਟ, ਇੱਕ ਲੈ ਕੇ ਦਿੱਤਾ ਸਟਾਲ, ਇੱਕ ਉਹ ਸੂਟ ਨਾਲ ਦਾ ਸਟਾਲ। ਇਹ ਆ ਜੀ ਮੇਰੀ ਸ਼ਾਪਿੰਗ। ਇਹ ਬਸ ਹੁਣ ਮੈਂ ਸਟਿਚਿੰਗ ਦੇ ਲਈ ਦੇ ਦੂੰਗੀ।
ਵਿੱਚ ਆ ਵਿੱਚ ਪਾ ਦੋ।
ਇਹ ਮੈਂ ਸਟਿਚਿੰਗ ਕਰਨ ਦੇ ਲਈ ਸਾਂ। ਮੈਂ ਸਲਵਾਰ ਬਣਾਵਾਂ, ਕੀ ਬਣਾਵਾਂ? ਸਲਵਾਰ ਤੇ ਵੀ ਆ ਇਹਦਾ ਬਾਰਡਰ। ਮੈਨੂੰ ਸਲਵਾਰ ਵਧੀਆ ਲੱਗਦੀ ਆ। ਕਿਆ ਹੁਣ ਬਜਾ ਜੀ ਵਿਗਾੜ ਲੈਂਦੇ ਆਪਾਂ ਸੂਟਾਂ ਦੀਆਂ ਤੇ ਆਹ ਬਣਾ ਕੇ, ਸਲਵਾਰ ਵਰਗੀ ਰੀਸ ਥੋੜ੍ਹੀ ਆ। ਇਹ ਹੈਗਾ ਜੀ ਮੇਰਾ। ਹੋਰ ਕੀ ਸੀਗਾ? ਤੇ ਇਹ ਹੈਗਾ ਜੀ ਸਹਿਜ ਦੇ ਪਾਪਾ ਦਾ, ਜਿਹੜਾ ਮੈਂ ਦਵਾਇਆ ਸੀ। ਮਤਲਬ ਕਿ ਅਸੀਂ ਇੱਕ ਦੂਜੇ ਦੀ ਪਸੰਦ ਦੇ ਦਵਾ ਦਿੰਦੇ ਹੁੰਦੇ ਆ। ਆਹ ਤਾਂ ਲੋਅਰ ਆ ਸਹਿਜ ਦੇ ਪਾਪਾ ਦੀ, ਇਹ ਅਲੱਗ ਤੋਂ ਲੈ ਕੇ ਆਏ ਨੇ, ਬਾਅਦ ਚ ਉਹਨਾਂ ਨੂੰ ਪਸੰਦ ਆ ਗਈ ਸੀਗੀ।
ਮੈਚਿੰਗ ਮੈਚਿੰਗ ਹੋ ਗਈ। ਮੰਮਾ, ਤੁਹਾਡੇ ਤੁਹਾਡੇ ਸੂਟ ਨਾਲ ਮੈਚ ਹੋ ਗਿਆ। ਤੁਹਾਡੇ ਸੂਟ ਨਾਲ ਵਾਲੇ ਨਾਲ ਮੈਚ ਹੋ ਗਿਆ।
ਇਹ ਸਹਿਜ ਦੇ ਪਾਪਾ ਦੀ ਲੋਅਰ, ਪਰ ਆ ਮੈਨੂੰ ਪਸੰਦ ਨਹੀਂ ਸੀ। ਤੁਹਾਨੂੰ ਸੱਚ ਦੱਸਾਂ, ਮੈਨੂੰ ਹੁਣ ਵੀ ਨਹੀਂ ਪਸੰਦ। ਸਹਿਜ ਦੇ ਪਾਪਾ ਨੂੰ ਪਸੰਦ ਆ ਗਈ, ਫਿਰ ਮੈਂ ਕਿਹਾ ਚੱਲ ਲੈ ਲਓ। ਆ ਮਤਲਬ ਕਿ ਹੁੱਡੀ ਸਵੈਟ ਸ਼ਰਟ ਹਨਾ, ਇਹ ਵਾਲੀ ਸਹਿਜ ਦੇ ਪਾਪਾ ਦੀ ਆ।
ਆ ਲਿੱਤੀ ਸੀ।
ਹੂੰ, ਵਧੀਆ ਵਧੀਆ ਠੀਕ ਆ, ਲਾਈਟ ਕਲਰ।
ਮੈਂ ਨਹੀਂ ਦੇਖੀ ਗਈ। ਵਧੀਆ ਹੈ।
ਮਤਲਬ ਕਿ ਮੈਨੂੰ ਉੱਥੇ ਆ ਕੱਪੜੇ ਪਸੰਦ ਨਹੀਂ ਸੀ ਆਏ, ਪਰ ਸ਼ਾਇਦ ਪਾਪਾ ਦੇ ਫਰੈਂਡ ਦੀ ਸ਼ਾਪ ਆ ਨਾ, ਉਹਨਾਂ ਦੇ ਚਲੇ ਗਏ ਸੀਗੇ, ਕਿਉਂਕਿ ਅਸੀਂ ਜ਼ਿਆਦਾ ਕੱਪੜੇ ਲੈਂਦੇ ਹਾਂ ਸ਼ਾਇਦ ਪਾਪਾ ਨੂੰ ਖਮਾਣੋਂ ਤੋਂ, ਤੇ ਇਸ ਵਾਰ ਇਹਨਾਂ ਦੇ ਫਰੈਂਡ ਦੀ ਸ਼ਾਪ ਆ, ਚਲੋ ਉੱਥੇ ਤੋਂ ਵੀ ਕਈ ਵਾਰ ਲੈ ਲੈਂਦੇ ਹਾਂ।
ਬਰਾਊਨ ਕਲਰ।
ਪਹਿਲਾਂ ਇੱਕ ਦੋ ਵਾਰ ਹਨਾ ਲਏ ਆਪਾਂ ਉਹਨਾਂ ਦੇ ਵੀ, ਤੇ ਸ਼ਾਇਦ ਪਾਪਾ ਪਹਿਲਾਂ ਵੀ ਉਹਨਾਂ ਤੋਂ ਲੈਂਦੇ ਹੁੰਦੇ ਸੀਗੇ, ਤੇ ਫਿਰ ਉੱਥੇ ਚਲੇ ਗਏ ਸੀਗੇ। ਫਿਰ ਮੈਂ ਕਿਹਾ ਚਲੋ ਇਹ ਮੈਂ ਸਹਿਜ ਪਾਪਾ ਨੂੰ ਦਵਾਏ ਨੇ ਆ, ਉਹਨਾਂ ਨੇ ਆਪਣੀ ਲੋਅਰ ਲਈ ਆਪਣੀ ਪਸੰਦ ਦੀ, ਮੈਨੂੰ ਨਹੀਂ ਪਤਾ ਕਾਹਦੇ ਨਾਲ ਪਾਉਣਗੇ ਹੁਣ। ਕਹਿੰਦੇ ਮੈਨੂੰ ਵਧੀਆ ਲੱਗਦਾ, ਕਲਰ ਵਧੀਆ ਲੱਗਿਆ, ਮੈਂ ਕਿਹਾ ਚੱਲ ਲੈ ਲਓ।
ਵਿੱਚ ਬੰਦ।
ਤੇ ਇਹ ਸੀਗੀ ਜੀ ਸਾਡੀ ਛੋਟੀ ਜਿਹੀ ਸ਼ਾਪਿੰਗ। ਤੇ ਬਾਕੀ ਬੱਚਿਆਂ ਨੇ ਉਹ ਲਿਆ, ਸਪੀਕਰ ਜਿਹੇ ਲਏ ਨੇ, ਬਲੂਟੁੱਥ ਨਾਲ ਅਟੈਚ ਹੋ ਜਾਂਦੇ ਨੇ।
ਇੱਕ ਉਹ ਪਿਆ ਆ, ਉਹ ਬਲੈਕ।
ਦੋ ਲਏ ਨੇ, ਮਤਲਬ ਇੱਕ ਫ੍ਰੀ 'ਚ ਲੈ ਲਿਆ, ਮਿਲ ਗਿਆ ਇਹਨਾਂ ਨੂੰ, ਗਿਫਟ ਮਿਲ ਗਿਆ ਇਹਨਾਂ ਦੇ ਤਾਊ ਕੋਲੋਂ, ਇੱਕ ਇਹਨਾਂ ਨੇ ਖਰੀਦਿਆ ਏ। ਤੇ ਇਹ ਆ ਜੀ ਸਾਡੀ ਥੋੜ੍ਹੀ ਜਿਹੀ ਸ਼ਾਪਿੰਗ, ਤੁਸੀਂ ਦੱਸਿਓ ਜੀ ਤੁਹਾਨੂੰ ਕਿਵੇਂ ਦੀ ਲੱਗੀ ਆ। ਬਾਕੀ ਜੀ ਸਾਨੂੰ ਮੈਰਿਜ ਆ ਗਈ, ਮੈਰਿਜ ਵੀ ਸਾਡੀ ਖਾਸ ਆ, ਬਹੁਤ ਜ਼ਿਆਦਾ ਖਾਸ ਆ ਨਾ। ਤੇ ਮੈਰਿਜ ਆ ਗਿਆ 22 ਫਰਵਰੀ ਦੀ ਹੈ ਨਾ, ਪਰ ਸਾਨੂੰ ਜਦ ਕੱਲ੍ਹ ਸੁਣਿਆ, ਚਲੋ ਫੋਨ ਆਇਆ, ਦੱਸਿਆ ਉਹਨਾਂ ਨੇ ਹੈ ਨਾ ਵੀ ਮੈਰਿਜ ਫਿਕਸ ਹੋ ਗਈ, ਸਾਨੂੰ ਇੰਨੀ ਖੁਸ਼ੀ ਹੋਈ ਵੀ ਹੈ ਨਾ ਮੈਰਿਜ ਆ ਗਈ।
ਬਹੁਤ ਖੁਸ਼ੀ ਹੋਈ।
ਮੈਂ ਹੁਣ ਤੋਂ ਹੀ ਆਪਣੀਆਂ ਪਲੈਨਿੰਗਾਂ ਕਰਨੀਆਂ ਸੀ ਸ਼ੁਰੂ ਕਰਤੀ ਮੈਂ ਤੇ ਸਹਿਜ ਨੇ ਵੀ ਆਹ ਪਾਉਣਾ, ਵੀ ਮੈਂ ਉਦੋਂ ਤੱਕ ਪਤਲੀ ਹੋਣਾ, ਵੀ 22 ਫਰਵਰੀ ਹਜੇ ਬਹੁਤ ਟਾਈਮ ਆ, ਵੀ ਮੈਂ ਆਪਣੇ ਆਪ 'ਚ ਥੋੜ੍ਹਾ ਜਿਹਾ ਹੋਰ ਉਹ ਕਰਨਾ। ਪਰ ਅੱਜ ਮੈਂ ਜਦੋਂ ਸਵੇਰੇ ਸਵੇਰੇ ਸਹਿਜ ਇੱਕ ਚੀਜ਼ ਸੋਚੀ ਹੈ ਨਾ, ਮੇਰਾ ਮੂਡ ਆਫ ਹੋ ਗਿਆ। ਮੈਂ ਕਿਹਾ ਉਸ ਟਾਈਮ 22 ਫਰਵਰੀ
ਪਿਛਲੀ ਵਾਰ ਵੀ ਇਦਾਂ ਹੀ ਹੋਇਆ ਸੀ।
ਇਹਨਾਂ ਦੇ ਐਗਜ਼ਾਮ ਹੁੰਦੇ ਨੇ, ਫਾਈਨਲ ਐਗਜ਼ਾਮ ਹੋਣਗੇ ਉਦੋਂ, ਸ਼ਾਇਦ ਸਾਤੋਂ ਨਹੀਂ ਜਾਇਆ ਜਾਣਾ ਹੈਗਾ। ਸਾਡੇ ਅਰਮਾਨਾਂ 'ਤੇ ਪਾਣੀ ਪੈ ਗਿਆ ਸਾਰਿਆਂ 'ਤੇ, ਨਹੀਂ ਤਾਂ ਅਸੀਂ ਇੰਨੇ ਰਾਤ ਦੇ ਖੁਸ਼ ਸੀਗੇ ਵੀ ਮੈਂ ਆਹ ਪਾਉਂਗੀ, ਮੈਂ ਲਹਿੰਗਾ ਪਾਉਂਗੀ, ਮੈਂ ਜਾਂ ਕੁਛ ਕਰੂੰਗੀ। ਮੈਂ ਇੱਦਾਂ ਸੋਚਦੀ ਸੀ ਵੀ ਕੀ ਪਾਵਾਂ, ਕਿਹੜੀ ਡਰੈਸ ਪਾਵਾਂ ਹੈ ਨਾ। ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਸੀਗੀ ਸਾਨੂੰ ਮੈਰਿਜ ਦੀ, ਪਰ ਜੇ ਬੱਚਿਆਂ ਦੇ ਐਗਜ਼ਾਮ ਹੋਏ ਵਿੱਚ ਫਿਰ ਤਾਂ ਮੈਂ ਨਹੀਂ ਜਾ ਸਕਦੀ ਹੈਗੀ। ਸਹਿਜ ਦੇ ਪਾਪਾ ਇਕੱਲੇ ਹੀ ਜਾਣਗੇ, ਫਿਰ ਉਹਨਾਂ ਨੂੰ ਇਕੱਲਿਆਂ ਨੂੰ ਭੇਜ ਦਾਂਗੇ, ਕਿਉਂਕਿ ਨਾ ਤਾਂ ਅਸੀਂ ਕੈਂਸਲ ਵੀ ਨਹੀਂ ਕਰਾ ਸਕਦੇ ਅਤੇ ਨਾ ਇਹ ਸਕੂਲ ਵਾਲੇ ਕਰਦੇ ਨੇ, ਨਾ ਇਹ ਕਿਸੇ ਦੀ ਸੁਣਦੇ ਨੇ, ਚਾਹੇ ਜੋ ਨਾਲੇ ਇਹਨਾਂ ਨੇ ਸੁਣਨੀ ਨਹੀਂ ਹੈਗੀ। ਫਾਈਨਲ ਐਗਜ਼ਾਮ ਆ, ਫਾਈਨਲ 'ਚ ਤਾਂ ਵੈਸੇ ਵੀ ਕੋਈ ਕਿਸੇ ਨੇ ਉਹ ਨਹੀਂ ਕਰਨਾ ਹੈਗਾ। ਅੱਗੇ ਵੀ ਇੱਦਾਂ ਹੀ ਹੋਇਆ ਸੀਗਾ, ਜਦੋਂ ਅਸੀਂ ਗਏ ਸੀਗੇ ਉੱਥੇ ਫੰਕਸ਼ਨ ਸੀਗਾ, ਮਤਲਬ ਕਿ ਅਸੀਂ ਰਿਪੋਰਟ ਵੀ ਬਣਾ ਕੇ ਦੇ ਕੇ ਗਏ ਸੀਗੇ ਡਾਕਟਰ, ਉਹ ਕਹਿੰਦੇ ਵੀ ਜੇ ਚੱਲ ਜਾਵੇ ਵੀ ਤੁਸੀਂ ਮੈਡੀਕਲ ਰਿਪੋਰਟ ਬਣਾ ਕੇ ਦੇ ਦਿਓ ਹੈ ਨਾ, ਤਾਂ ਨਹੀਂ ਚੱਲੀ ਸੀਗੀ, ਉਹਨਾਂ ਨੇ ਪੇਪਰ ਕੈਂਸਲ ਕਰਤਾ ਸੀਗਾ ਬੱਚਿਆਂ ਦਾ। ਪਰ ਇਸ ਵਾਰ ਅਸੀਂ ਨਹੀਂ ਕੈਂਸਲ ਨਹੀਂ ਕਰਵਾਉਣਾ ਹੈਗਾ, ਕਿਉਂਕਿ ਇਹਦਾ ਫਾਈਨਲ ਨੇ ਹੈ ਨਾ, ਅਤੇ ਜੇ ਉਹ ਹੁੰਦੇ ਚਲੋ ਮੰਥਲੀ ਹੁੰਦੇ ਜਾਂ ਕੁਛ ਹੁੰਦਾ ਫਿਰ ਤਾਂ ਚਲੋ ਸਰ ਵੀ ਜਾਂਦਾ, ਪਰ ਹੁਣ ਨਹੀਂ ਅਸੀਂ ਕਰਾਏ ਬਿਨਾਂ ਪੇਪਰ ਨਹੀਂ ਅਸੀਂ ਛੁਡਾ ਸਕਦੇ ਹੈਗੇ। ਤਾਂ ਕਰਕੇ ਅਸੀਂ ਮੈਰਿਜ ਦੇ ਵਿੱਚ ਸਾਡੀ ਮੈਰਿਜ ਹੋਊਗੀ ਕੈਂਸਲ, ਬੱਚੇ ਨਹੀਂ ਜਾਣਗੇ, ਮੈਂ ਨਹੀਂ ਜਾਊਂਗੀ, ਇਕੱਲੇ ਸਿਰਫ ਸਹਿਜ ਦੇ ਪਾਪਾ ਹੀ ਜਾਣਗੇ, ਕਿਉਂਕਿ ਉਸੇ ਟਾਈਮ ਇਹਨਾਂ ਦੇ ਐਗਜ਼ਾਮ ਨੇ।
ਇਹਨਾਂ ਦੇ ਫਰਵਰੀ ਦੇ ਉਹਦੇ 'ਚ ਹੋ ਜਾਂਦੇ ਨੇ, ਮਤਲਬ ਕਿ ਫਰਵਰੀ 'ਚ ਹੁੰਦੇ ਨੇ, ਕਿਉਂਕਿ ਜੇ ਤਾਂ ਸਟਾਰਟਿੰਗ 'ਚ ਹੁੰਦਾ ਫਰਵਰੀ ਦੀ 'ਚ ਫਿਰ ਕੋਈ ਚੱਕਰ ਨਹੀਂ ਸੀ, ਫਿਰ ਤਾਂ ਅਸੀਂ ਜਾਣਾ ਸੀਗਾ, ਫਿਰ ਤਾਂ ਅਸੀਂ ਆਰਾਮ ਨਾਲ। ਫਿਰ ਦੂਜੀ ਗੱਲ ਆ, ਫਿਰ ਸੰਡੇ ਨਹੀਂ ਆ ਰਿਹਾ, ਦਿਨ ਵੀ ਫਿਰ ਹੋਰ ਆ ਹੈ ਨਾ। 22 ਫਰਵਰੀ ਮੈਨੂੰ ਲੱਗਦਾ ਵੀਰਵਾਰ ਦਾ ਦਿਨ ਆ ਸ਼ਾਇਦ, ਕਿਉਂਕਿ ਜੇ ਸ਼ਨੀਵਾਰ ਅਤੇ ਐਤਵਾਰ ਹੁੰਦਾ ਫਿਰ ਵੀ ਅਸੀਂ ਜਾ ਸਕਦੇ। ਇੱਕ ਹੈਗੀ ਮੈਰਿਜ ਦੂਰ ਆ, ਇਹ ਵੀ ਨਹੀਂ ਹੈਗਾ ਵੀ ਬੰਦਾ ਐਗਜ਼ਾਮ ਦਵਾ ਕੇ ਫਟਾਫਟ ਚਲੋ ਹੈ ਨਾ ਸਕੂਲ 'ਚੋਂ ਲਿਆ ਕੇ ਚਲੇ ਜਾਊਂਗੇ, ਇੱਦਾਂ ਵੀ ਨਹੀਂ ਹੋ ਸਕਦਾ ਹੈਗਾ, ਕਿਉਂਕਿ ਇਹਦੇ ਵਿੱਚ ਹੁਣ ਸਾਡਾ ਕੁਛ ਵੀ ਨਹੀਂ ਹੋ ਸਕਦਾ। ਸਾਡੇ ਅਰਮਾਨਾਂ 'ਤੇ ਪਾਣੀ ਪੈ ਗਿਆ ਸਾਰਿਆਂ 'ਤੇ। ਨਹੀਂ, ਮੈਂ ਇੰਨੀ ਖੁਸ਼ ਸੀਗੀ, ਮੈਂ ਇਹਦੇ ਪਾਪਾ ਨੂੰ ਕਿਹਾ, ਮੈਂ ਕਿਹਾ ਮੈਨੂੰ ਥੋੜ੍ਹੇ ਥੋੜ੍ਹੇ ਰੋਜ਼ ਹੁਣ ਜਿਹੜਾ ਵੀ ਆਪਣਾ ਕੰਮ ਕਰਿਆ ਕਰੂੰਗੇ, ਮੈਨੂੰ ਉਹਦੇ 'ਚ ਥੋੜ੍ਹੇ ਥੋੜ੍ਹੇ ਪੈਸੇ ਫੜਾਉਣ ਲੱਗ ਜਾਓ, ਵੀ ਮੈਂ ਆਪਣੀ ਸ਼ੋਪਿੰਗ ਜੋਗੇ ਪੈਸੇ ਇਕੱਠੇ ਕਰਨੇ ਆ ਹੈ ਨਾ, ਵੀ ਮੈਂ ਵਧੀਆ ਵਧੀਆ ਵੀ ਐਨ ਉਹ ਕਰਨਾ। ਚਲੋ ਕੋਈ ਗੱਲ ਨਹੀਂ ਜੀ। ਬਾਕੀ ਜੀ ਹੁਣ ਇਹ ਸੀਗੀ ਸਾਡੀ ਛੋਟੀ ਜਿਹੀ ਸ਼ੋਪਿੰਗ, ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਦੀ ਲੱਗੀ। ਮਿਲਦੇ ਹਾਂ ਜੀ ਆਪਾਂ ਫੇਰ, ਜੇ ਕੋਈ ਕੰਮ ਕਰਦੇ ਹੋਏ ਮਿਲਾਂਗੇ। ਓਕੇ ਜੀ। ਆਜੋ ਜੀ, ਤੁਸੀਂ ਵੀ ਖਾ ਲਓ ਅਮਰੂਦ। ਮੈਂ ਲੱਗੀ ਅਮਰੂਦ ਖਾਣ। ਮੈਂ ਲਿਆ ਸੀਗਾ ਵੀਰੇ ਤੋਂ ਅਮਰੂਦ, ਸਬਜ਼ੀ ਵਾਲੇ ਤੋਂ, 10 ਦਾ 10 ਰੁਪਏ ਦਾ ਅਮਰੂਦ ਇੱਕ ਦਿੱਤਾ। ਹਾਏ, ਅਸੀਂ ਇੰਨੇ ਅਮਰੂਦ ਢੇਰਾਂ 'ਚ ਸਿੱਟਦੇ ਹਾਂ, ਮਤਲਬ ਕਿ ਸਾਡੇ ਨਾ ਉਹ ਪੈ ਜਾਂਦੇ ਨੇ ਸੁੰਡੀਆਂ। ਅਤੇ ਘਰੇ ਅਮਰੂਦ ਮੈਂ ਖਾਂਦੀ ਵੀ ਨਹੀਂ ਲੱਗੇ ਹੁੰਦੇ। ਅੱਜ ਪਤਾ ਨਹੀਂ ਮੇਰਾ ਅਮਰੂਦ ਖਾਣ ਨੂੰ ਇੰਨਾ ਦਿਲ ਕੀਤਾ, ਮੈਂ ਕਿਹਾ ਅਮਰੂਦ ਖਾਂਦੇ ਹਾਂ। ਆਜੋ ਜੀ, ਤੁਸੀਂ ਵੀ ਖਾ ਲਓ ਅਮਰੂਦ। ਅਤੇ ਅਭੀ ਤੇ ਸਹਿਜ ਗਏ ਹੋਏ ਨੇ ਜੀ ਬਰਥਡੇ 'ਤੇ। ਅੱਜ ਗਗਨ ਦੀ ਬੇਟੀ ਦਾ ਬਰਥਡੇ ਆ। ਹੈਪੀ ਬਰਥਡੇ ਸੀਰਤ ਪੁੱਤ। ਅੱਜ ਉਹਨਾਂ ਦੀ ਬੇਟੀ ਦਾ ਬਰਥਡੇ ਆ ਅਤੇ ਉਹ ਉੱਥੇ ਗਏ ਹੋਏ ਨੇ ਅਤੇ 6:30 ਦਾ ਟਾਈਮ, 6:30 ਹੋਣ ਵਾਲੇ ਨੇ। ਅਤੇ ਸਹਿਜ ਦੇ ਪਾਪਾ ਦੀ ਕਾਲ ਆ ਗਈ, ਉਹ ਕਹਿੰਦੇ ਮੈਂ ਰੋਟੀ ਖਾ ਕੇ ਆਊਂਗਾ, ਤੁਸੀਂ ਆਪਣੀ ਖਾ ਕੇ ਪੈ ਜਿਓ। ਮਤਲਬ ਕਿ ਉਹ ਗਏ ਹੋਏ ਨੇ ਸਵੇਰ ਦੇ, ਰਾਤ 12 ਵਜੇ ਘਰੋਂ ਤੁਰੇ ਸੀਗੇ, ਅੰਮ੍ਰਿਤਸਰ ਸਾਹਿਬ ਗਏ ਹੋਏ ਨੇ ਲੈ ਕੇ ਸਵਾਰੀਆਂ ਨੂੰ। ਅਤੇ ਉੱਧਰ ਮੇਰੇ ਬੱਚੇ ਵੀ ਦੂਜੇ ਵੀ ਖਾ ਰਹੇ ਨੇ ਅਮਰੂਦ, ਉਹਨਾਂ ਨੂੰ ਵੀ ਦਿੱਤਾ ਮੈਂ। ਮੈਂ ਸਬਜ਼ੀ ਵਾਲੇ ਭਾਈ ਤੋਂ ਲਿਆ ਸੀ। ਹਾਏ, ਸਾਡੇ ਇੰਨੇ ਲੱਗਦੇ ਨੇ, ਅਸੀਂ ਇੰਨੇ ਸਿੱਟਦੇ ਨੇ ਨਾ, ਬਹੁਤ ਜ਼ਿਆਦਾ ਸਾਰਾ ਫਲ ਸਿੱਟਦੀ ਹਾਂ ਨਾ, ਕਿਉਂਕਿ ਕਿਸੇ ਦੇ ਮੂੰਹ 'ਚ ਨਹੀਂ ਪੈਂਦਾ ਹੈਗਾ, ਤਾਂ ਹੀ ਤਾਂ ਮੈਂ ਵਢਾਤਾ ਸੀਗਾ ਸਾਰਾ ਅਮਰੂਦ, ਥੋੜ੍ਹਾ ਜਿਹਾ ਹੀ ਰਹਿੰਦਾ। ਉਹਨੂੰ ਹੁਣ ਲੱਗੇ ਹੋਏ ਨੇ, ਹੁਣ ਉਹ ਪੱਕਣਗੇ, ਹੁਣ ਨਹੀਂ ਪੈਣੇ ਉਹਨਾਂ 'ਚ ਜਿੰਨੇ ਕੁ ਲੱਗੇ ਹੋਏ ਨੇ ਹੈ ਨਾ, ਉਹ ਫਲ 'ਚ ਹੁਣ ਜਮਾਂ ਵੀ ਸੁੰਡੀਆਂ ਨਹੀਂ ਪੈਣਗੀਆਂ। ਅਤੇ ਜਿਹੜਾ ਹੁਣ ਗਰਮੀਆਂ 'ਚ ਲੱਗਦੇ ਨੇ ਉਹ 'ਚ ਤਾਂ ਬਹੁਤ ਸੁੰਡੀਆਂ ਪੈ ਜਾਂਦੀਆਂ ਨੇ। ਮੇਰਾ ਜੀ ਕਰਨ ਲੱਗ ਗਿਆ ਸੀਗਾ ਅਮਰੂਦ ਖਾਣ ਦਾ। ਮੈਂ ਕਿਹਾ ਚਲੋ ਮੈਂ ਸਬਜ਼ੀ ਵਾਲੇ ਵੀਰੇ ਤੋਂ ਮੈਂ ਇੱਕੋ ਲਿਆ, ਮੈਂ ਕਿਹਾ ਵੀਰੇ ਇੱਕੋ ਦਿਓ, ਕਿਉਂਕਿ ਉਹਨਾਂ ਕੋਲ ਇੱਕੋ ਸੀਗਾ ਕੱਚਾ ਅਮਰੂਦ, ਬਾਕੀ ਦੇ ਸਾਰੇ ਪੱਕੇ ਸੀਗੇ, ਫਿਰ ਮੈਂ ਇੱਕੋ ਲੈ ਲਿਆ। ਅਤੇ ਹਾਂਜੀ ਜੀ, ਮੇਰੇ ਚੈਨਲ 'ਤੇ ਨਿਊ ਆਏ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਇਹ ਵੀਡੀਓ ਤਾਂ ਹੁਣ ਆਪਾਂ ਇੱਥੇ ਹੀ ਕਰਦੇ ਐਂਡ, ਮਿਲਾਂਗੇ ਜੀ ਤੁਹਾਨੂੰ ਕੱਲ੍ਹ ਨੂੰ ਨਿਊ ਵੀਡੀਓ ਦੇ ਨਾਲ ਔਰ ਨਵੀਂ ਸ਼ੁਰੂਆਤ ਦੇ ਨਾਲ। ਅਤੇ ਸੋਹਣੇ ਜਿਹੇ ਕਮੈਂਟ ਦੀ ਰਹੂਗੀ ਤੁਹਾਡੇ ਦੀ ਵੇਟ, ਕਮੈਂਟ ਕਰਨਾ ਨਾ ਭੁੱਲਿਓ। ਚਲੋ ਜੀ, ਹੁਣ ਮਿਲਾਂਗੇ ਜੀ ਆਪਾਂ ਕੱਲ੍ਹ ਨੂੰ। ਓਕੇ ਜੀ, bye bye, good night, take care.